ਜਿਹੜਾ Chandigarh ਨੂੰ ਲੈ ਕੇ ਦੁਬਾਰਾ ਫੇਰ ਪਿਛਲੇ ਕੁਝ ਦਿਨਾਂ ਤੋਂ ਵਾਹਵਾ ਰੌਲਾ ਰੱਪਾ ਪੈਣਾ ਸ਼ੁਰੂ ਹੋਇਆ ਤੇ ਈਵਨ ਜਿਹੜੇ ਅਸੀਂ ਸੁਨੀਲ ਜਾਖੜ ਹੋਣਾਂ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਵੀ ਕਿਹਾ ਵੀ ਇਹ ਗਲਤ ਗੱਲ ਹੋ ਰਹੀ ਹੈ ਵੀ Chandigarh ਦੀ ਜਿਹੜੀ ਜ਼ਮੀਨ ਆ, Chandigarh ਬੇਸਿਕਲੀ ਪੰਜਾਬ ਲਈ ਬਣਿਆ ਸੀਗਾ ਤੇ ਜ਼ਮੀਨ ਜਿਹੜੀ ਹੈ Haryana ਨੂੰ ਦੇਣੀ ਗਲਤ ਹੈਗਾ। Haryana ਜੇ ਆਪਣੀ ਰਾਜਧਾਨੀ ਬਣਾਉਣਾ ਚਾਹੁੰਦਾ, ਪੰਚਕੂਲੇ 'ਚ ਬਣਾ ਲੇ, ਕਿਤੇ ਹੋਰ ਬਣਾ ਲੇ, ਇਹ Chandigarh ਜਿਹੜਾ ਪੰਜਾਬ ਨੂੰ ਹੀ ਮਿਲਣਾ ਚਾਹੀਦਾ। ਪੰਜਾਬ ਨਾਲ ਵਿਤਕਰੇ ਕਾਰਨ ਕਈ ਵਾਰੀ ਸਥਿਤੀ ਵਿਗੜੀ ਹੈ ਤੇ ਇਹ ਵਿਤਕਰੇ ਦੂਰ ਹੋਣਾ ਚਾਹੀਦੇ। ਤੇ ਹੁਣ ਵੱਖ-ਵੱਖ ਪਾਰਟੀਆਂ ਹੋਰਾਂ ਨੇ ਵੀ ਤੇ ਕੁਝ ਇਹ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਜਿਹੜੇ ਆ ਬਲਬੀਰ ਸਿੰਘ ਰਾਜੇਵਾਲ, ਉਹਨਾਂ ਕੱਲ੍ਹ ਮੰਗ ਕੀਤੀ ਹੈ ਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਜਾਵੇ, ਉਹਦੇ 'ਚ ਮਤਾ ਪਾਸ ਕੀਤਾ ਜਾਵੇ, ਇਹ ਜ਼ਮੀਨ ਬਿਲਕੁਲ Haryana ਨੂੰ ਨਹੀਂ ਮਿਲਣੀ ਚਾਹੀਦੀ। ਇਹ ਉਹਨਾਂ ਨੇ ਮੰਗ ਕੀਤੀ ਹੈ। ਉਹਨਾਂ ਕਿਹਾ ਵੀ ਅਸੀਂ ਇੱਥੇ ਧਰਨਾ ਸ਼ੁਰੂ ਕਰ ਦਿਆਂਗੇ, ਇਹ ਪੰਜਾਬ ਨਾਲ ਜਿਹੜਾ ਵੱਡਾ ਧੱਕਾ ਹੈ ਤੇ ਇਸ ਮੁੱਦੇ ਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਹੈ। ਦੂਜੇ ਪਾਸੇ ਜਿਹੜੀ ਪੰਜਾਬ ਯੂਨੀਵਰਸਿਟੀ ਆ, ਉਹਦੀਆਂ ਸੈਨੇਟ ਦੀਆਂ ਚੋਣਾਂ ਨਾ ਕਰਾਉਣ ਕਰਕੇ ਵਿਦਿਆਰਥੀ ਉੱਥੇ ਅੰਦੋਲਨ ਲੜ ਰਹੇ। ਉਸ ਅੰਦੋਲਨ ਦੀ ਹਮਾਇਤ ਜਿਹੜੀ ਵੱਖ-ਵੱਖ ਪਾਰਟੀਆਂ ਨੇ ਕੀਤੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤੀ ਤੇ ਕਾਂਗਰਸ ਪਾਰਟੀ ਨੇ ਵੀ ਕੀਤੀ। ਇਹ Chandigarh ਦੇ ਵਿੱਚ ਜਿਹੜੀ Haryana ਨੂੰ ਜ਼ਮੀਨ ਦੇਣ ਦਾ ਮਾਮਲਾ ਹੈ, 10 ਏਕੜ ਜ਼ਮੀਨ ਦਾ ਮਾਮਲਾ, ਜਿਹਦੇ ਉੱਪਰ ਬਾਅਦ ਦੇ ਵਿੱਚ ਜਿਹੜੇ ਵਿੱਤ ਮੰਤਰੀ ਹੈ ਆਪਣੇ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵੀ ਰਾਜਪਾਲ ਨੂੰ ਮੰਗ ਪੱਤਰ ਦਿੱਤਾ। ਉਹਨਾਂ ਕਿਹਾ ਕਿ ਇਹ ਜ਼ਮੀਨ ਜਿਹੜੀ ਆ, 1 ਇੰਚ ਵੀ ਜ਼ਮੀਨ Haryana ਨੂੰ ਨਹੀਂ ਮਿਲਣੀ ਚਾਹੀਦੀ। ਉਹ ਉਸੇ ਤਰੀਕੇ ਦੀ ਗੱਲ ਹੈ ਜਿਵੇਂ ਅਸੀਂ ਅਕਸਰ ਸੁਣਦੇ ਹਾਂ ਕਿ SYL ਦਾ ਇੱਕ ਤੁਪਕਾ ਪਾਣੀ ਜਿਹੜਾ Haryana ਨੂੰ ਨਹੀਂ ਮਿਲਣਾ ਚਾਹੀਦਾ। ਇਹ ਸਾਰਾ ਜਿਹੜੀ ਗੜਬੜ ਚੌਥ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਿਆਸਤ ਵਿੱਚ ਗੜਬੜ ਜਾਣ ਕੇ ਖੜ੍ਹੀ ਕੀਤੀ ਜਾਂਦੀ ਹੈ। ਦਰਬਾਰਾ ਸਿੰਘ ਦੀ ਪੁਰਾਣੀ ਗੱਲ ਹੈ, 80ਵੇਂ ਦੀ ਗੱਲਬਾਤ ਹੈ ਤੇ ਇਹ ਮੈਨੂੰ ਡੈਫੀਨੇਟਲੀ ਪਤਾ ਅੰਦਰ ਦੀਆਂ ਜਿਹੜੀਆਂ ਰਿਪੋਰਟਾਂ ਉਸ ਵੇਲੇ ਦੀਆਂ, ਦਿੱਲੀ ਦੀਆਂ ਇੰਟੈਲੀਜੈਂਸ ਦੀਆਂ ਰਿਪੋਰਟਾਂ, ਉਹਦੇ ਚ ਰੌਲਾ ਇਹ ਸੀ ਵੀ ਦਰਬਾਰਾ ਸਿੰਘ ਨੂੰ ਜਦੋਂ ਲਾਹ ਤਾ, ਉਹਦੇ ਤੋਂ ਪ੍ਰੈਜ਼ੀਡੈਂਟ ਖੋਹ ਲਿਆ ਤੇ ਚੀਫ ਮਿਨਿਸਟਰ ਰਹਿ ਗਿਆ। ਉਹਨੂੰ ਲੱਗਿਆ ਵੀ ਚੀਫ ਮਿਨਿਸਟਰ ਦੀ ਕੁਰਸੀ ਵੀ ਨਾ ਮੈਥੋਂ ਖੁੱਸ ਜੇ, ਤਾਂ ਉਹਨੇ ਕੀ ਕੀਤਾ ਵੀ ਅਕਾਲੀਆਂ ਤੋਂ ਐਜੀਟੇਸ਼ਨ ਕਰਵਾ ਤੀ। ਉਹਦੇ ਇੱਕੋ ਹੀ ਕੰਟਰੈਕਟਰ ਸੀ ਜਗਦੇਵ ਸਿੰਘ ਤਲਵੰਡੀ। ਉਹਦਾ ਫਿਰ ਅਨੰਦਪੁਰ ਸਾਹਿਬ ਦੇ ਰੈਜ਼ੋਲੂਸ਼ਨ ਉੱਤੇ ਉਹਦੇ ਤੋਂ ਮੋਰਚਾ ਲਵਾਇਆ ਗਿਆ। ਦਿੱਲੀ ਉਹ ਬੱਸਾਂ ਭਰ ਕੇ ਜਾਂਦਾ ਸੀ, ਉਹਦੇ ਕੋਲ ਤਾਂ ਅਰੇਂਜਮੈਂਟ ਨਹੀਂ ਸੀ। ਫਿਰ ਸਰਕਾਰ ਹੀ ਬੱਸਾਂ ਬੁੱਸਾਂ ਦੇ ਜਾਂ ਦਰਬਾਰਾ ਸਿੰਘ ਵਾਲੇ ਖਾਤੇ ਚੋਂ ਹੀ ਪੈਸੇ ਜਾਂਦੇ ਹੁੰਦੇ ਸੀਗੇ ਬੱਸਾਂ ਲਈ, ਬੰਦੇ ਵੀ ਇਕੱਠੇ ਕਰਨ ਲਈ। ਇਹ ਸਾਰਾ ਕੁਝ ਸਰਕਾਰਾਂ ਕਰਦੀਆਂ ਤੇ ਉਹਦਾ ਕਹਿਣਾ ਹੁੰਦਾ ਸੀ ਦਰਬਾਰਾ ਸਿੰਘ ਦਾ ਓਪਨ।
ਜਸਪਾਲ ਜੀ, ਇਹ ਤੁਹਾਡੀ ਵੱਡੀ ਸਟੇਟਮੈਂਟ ਹੈ ਇਸ ਮੁੱਦੇ ਦੇ ਉੱਪਰ ਵੀ ਅਕਾਲੀ ਦਲ ਜਿਹੜਾ ਕਿਵੇਂ ਐਜੀਟੇਸ਼ਨ ਕਰਦਾ ਰਿਹਾ।
ਨਹੀਂ ਨਾ, ਬਿਲਕੁਲ, ਬਿਲਕੁਲ। ਦਰਬਾਰਾ, ਉਹ ਜਗਦੇਵ ਸਿੰਘ ਤਲਵੰਡੀ ਬਾਰੇ ਤਾਂ ਇਹ ਪਤਾ, ਬਾਕੀ ਤਾਂ ਡਿਵੈਲਪਮੈਂਟਾਂ ਹੋ ਗਈਆਂ, ਬਾਅਦ ਦੀਆਂ ਗੱਲਾਂ। ਅੱਛਾ, ਉਹਦੇ ਜੋ ਕਿਹਾ ਕਰਦਾ ਸੀ, ਮੈਨੂੰ ਇੰਦਰਾ ਗਾਂਧੀ ਮੇਰੀ ਚੀਫ ਮਿਨਿਸਟਰੀ ਵੀ ਖੋਹ ਲੂਗੀ, ਮੈਨੂੰ ਪ੍ਰਧਾਨ ਕੀਤਾ ਮੈਥੋਂ ਖੋਹ ਲਈ, ਤੇ ਜੇ ਅਕਾਲੀ ਦਲ ਮੈਨੂੰ ਗਾਲਾਂ ਕੱਢਦੇ ਰਹਿਣਗੇ ਤੇ ਮੈਂ ਅਕਾਲੀਆਂ ਨੂੰ ਗਾਲਾਂ ਕੱਢਦਾ ਰਹੂੰ ਤੇ ਮੇਰੀ ਚੀਫ ਮਿਨਿਸਟਰੀ ਬਚੀ ਰਹੂਗੀ।
ਤੇ ਇਸ ਕਰਕੇ ਜਾਣ ਬੁੱਝ ਕੇ ਯੂਨੀਵਰਸਿਟੀ ਦੇ ਸੈਨੇਟ ਦਾ ਮਸਲਾ, 10 ਏਕੜ ਸਾਨੂੰ ਦੇ ਦਿਓ, ਜਾਣ ਕੇ ਆ ਕੇ ਤੁਸੀਂ ਕਹਿਣਾ ਵੀ ਉਹ ਜਿਹੜਾ ਹੁੰਦਾ ਕਿ ਨਾ ਪੋਲਿਟਿਕਸ ਵਿੱਚ ਹੁੰਦਾ ਵੀ ਨਾ ਖੇਡਾਂ ਨਾ ਖੇਡਣ ਦੇਵਾਂ, ਉਹਹ ਗੁੱਤੀ 'ਚ ਮੂਤਣ ਵਾਲੀ ਗੱਲ ਹੁੰਦੀ ਹੈ ਇਹਨਾਂ ਦੀ। ਇਹ ਕਰਦੇ ਹੁੰਦੇ ਪੋਲਿਟਿਕਸ ਵਿੱਚ, ਇਹ ਚੱਲਦਾ ਹੁੰਦਾ, ਨਾ ਖੇਡਾਂ ਨਾ ਖੇਡਣ ਦੇਵਾਂ, ਇਹ ਗੱਲ ਕਨਫਿਊਜ਼ਨ ਪਾ ਕੇ ਰੱਖਣਾ ਹੁੰਦਾ। ਤੇ ਉਹ 10 ਏਕੜ ਦਾ ਰੌਲਾ ਇਹ ਹੈ। ਬਾਕੀ ਇਹ ਹੈ ਵੀ ਸਾਡਾ ਚੀਫ ਮਿਨਿਸਟਰ ਸਾਨੂੰ ਬੜਾ ਮਾੜਾ ਕਮਜ਼ੋਰ ਮਿਲਿਆ ਵਾ ਜਿਹੜਾ ਮੌਜੂਦਾ ਹੈ। ਉਹਨੂੰ ਚਾਹੀਦਾ ਸੀ ਜਦੋਂ ਰਾਜਸਥਾਨ 'ਚ ਉੱਥੇ ਜੈਪੁਰ 'ਚ ਗੱਲ ਹੋਈ ਹੈ ਸਾਰੀ, ਉੱਥੇ ਕਹਿੰਦਾ ਵੀ ਭਾਈ ਇਹ ਤਾਂ ਸਿੱਧਾ ਪੰਜਾਬ ਨੂੰ ਦੋ ਵਾਰ ਤਾਂ ਚੰਡੀਗੜ੍ਹ ਮਿਲ ਚੁੱਕਿਆ ਸੀ। ਹਾਂਜੀ। ਇੱਕ ਵਾਰ ਤਾਂ ਇੰਦਰਾ ਗਾਂਧੀ ਨੇ ਦੇ ਤਾ ਸੀ, ਉਦੋਂ ਰੁਕ ਗਿਆ। ਦੂਜੀ ਵਾਰੀ ਫਿਰ ਪੰਜਾਬ ਸਮਝੌਤੇ 'ਚ 86 'ਚ 26 ਜਨਵਰੀ ਨੂੰ ਹੋਣਾ ਸੀ ਟ੍ਰਾਂਸਫਰ, ਉਦੋਂ ਰੁਕ ਗਿਆ। ਪੰਜਾਬ ਦਾ ਕਮਾਨ ਤਾਂ ਬਕਾਇਦਾ ਚੱਲਦਾ ਰਿਹਾ।
ਜਸਪਾਲ ਜੀ, ਜਦੋਂ 26 ਜਨਵਰੀ 1900 ਦਾ ਮਾਮਲਾ ਸੀ ਨਾ, ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਵੱਡੀ ਖਬਰ ਲੱਗੀ ਸੀਗੀ, ਚੰਡੀਗੜ੍ਹ ਪੰਜਾਬ ਨੂੰ 26 ਜਨਵਰੀ 1900 ਪਿੱਛੇ ਖਾਲੀ ਛੱਡਿਆ ਸੀ ਵੀ ਕਿਹੜੇ ਸਾਲ ਹੋਏਗਾ।
ਹਾਂ, ਕਿਹੜੇ ਸਾਲ ਹੋਏਗਾ ਉਹ। ਤੇ ਇਸ ਕਰਕੇ ਇਹ ਸਾਰਾ ਕੁਝ ਪੰਜਾਬ ਦਾ ਤਾਂ, ਪੰਜਾਬ ਵੇਖੋ, ਪੰਜਾਬ ਪਹਿਲਾਂ ਜਿਹੜੀ ਪੰਜਾਬ ਦੀ ਰਿਪੋਰਟ ਆਈ ਸੀ ਪਹਿਲਾਂ, ਜਿਹਦੇ ਤੇ ਡਿਵੀਜ਼ਨ ਹੋਈ ਹੈ, ਜਿਹੜੀ ਬਾਉਂਡਰੀ ਦਾ ਜਿਹੜਾ ਕਮਿਸ਼ਨ ਸੀ, ਬਾਉਂਡਰੀ ਕਮਿਸ਼ਨ ਤਾਂ ਹਰਿਆਣੇ ਨੂੰ ਦੇ ਤਾ ਸੀ ਚੰਡੀਗੜ੍ਹ ਪਹਿਲਾਂ। ਫਿਰ ਅਕਾਲੀਆਂ ਨੇ ਰੌਲਾ ਪਾਇਆ ਜਾ ਕੇ, ਤਾਂ ਫਿਰ ਇਹ ਚੰਗਾ ਇੰਦਰਾ ਗਾਂਧੀ ਕਹਿੰਦੀ ਮੈਂ ਤੁਹਾਨੂੰ ਟ੍ਰਾਂਸਫਰ ਕਰ ਦੂੰ। ਫਿਰ ਇੰਦਰਾ ਗਾਂਧੀ ਨੇ ਉਹਦੇ ਨਾਲ ਫਾਜ਼ਿਲਕਾ ਤੇ ਅਬੋਹਰ ਜੋੜ ਤੇ। ਉਹ ਫਿਰ ਪੰਗੇ ਪਾਉਣੇ ਹੁੰਦੇ ਆ ਨਾ ਸਾਰੇ ਪੋਲਿਟਿਕਸ ਵਿੱਚ। ਰੌਲਾ ਇਹ ਹੈ, ਪੰਜਾਬ ਦੀ ਲੜਾਈ ਨੂੰ ਜਾਂ ਪੰਜਾਬ ਦੇ ਵਿੱਚ ਇੱਕ ਪ੍ਰੋਟੈਸਟ ਦਾ, ਇੱਕ ਰੋਸ ਮੁਜ਼ਾਹਰਿਆਂ ਦਾ ਮਾਹੌਲ ਦਿੱਲੀ ਨੇ ਖੜ੍ਹਾ ਕਰਕੇ ਰੱਖਣਾ ਆਪਦੀ ਲੋੜ ਲਈ ਦੇਸ਼ ਵਿੱਚ, ਜਿਹੜੀ ਉਹਨਾਂ ਖਾਸ ਕਰਕੇ ਉਹਨੂੰ ਜਿਹੜਾ ਨਾਰਥ ਵਿੱਚ ਜਿਹੜੀਆਂ ਹਿੰਦੀ ਸਟੇਟਸ ਹੈ ਜਿਹੜੀਆਂ, ਜਿੱਥੇ ਉਹਨਾਂ ਦਾ ਮੇਨ ਹੈ, ਉਹਨਾਂ ਲਈ ਪੰਜਾਬ ਹਮੇਸ਼ਾ ਇੱਕ ਰੱਖਣਾ ਵੀ ਇਹ ਸਾਨੂੰ ਖਰਾਬ ਕਰ ਰਿਹਾ ਹੈ। ਤੇ ਇਹਦੇ ਉੱਤੇ ਉਹਨਾਂ ਨੇ ਆਪਦਾ ਹਿੰਦੂਤਵ ਦੀ ਪੋਲਿਟਿਕਸ ਨਾਲ ਹਿੰਦੂਵਾਦੀ ਵੋਟਾਂ ਇਕੱਠੀਆਂ ਕਰਨੀਆਂ ਸਾਰੀਆਂ। ਇਹ ਪੋਲਿਟਿਕਸ ਵਿੱਚ ਪੰਜਾਬ ਨੂੰ ਰੱਖਣਾ। ਆਹ ਜਿਹੜਾ ਚੰਡੀਗੜ੍ਹ ਵਾਲਾ ਮਸਲਾ 10 ਏਕੜ ਦਾ, ਇਹ ਵੀ ਉਸੇ ਮਸਲਿਆਂ ਚੋਂ ਇੱਕ ਹੈ। ਤੇ ਇਸ ਕਰਕੇ ਚਾਹੀਦਾ ਸੀ ਜਿਹੜਾ ਸਾਡਾ ਚੀਫ ਮਿਨਿਸਟਰ ਸੀ, ਉਹਨੂੰ ਕਹਿਣਾ ਚਾਹੀਦਾ ਸੀ ਵੀ ਇਹ ਤਾਂ ਸਾਡਾ ਕਈ ਵਾਰੀ ਤਾਂ ਸਾਡੇ ਪੰਜਾਬ ਵੱਲ ਦੇ ਖਾਤੇ 'ਚ ਪੈ ਚੁੱਕਿਆ, ਸਿਰਫ ਬਦਲੀ ਨਹੀਂ ਹੋਈ। ਤੇ ਪੰਜਾਬ ਬਣਿਆ ਹੀ ਚੰਡੀਗੜ੍ਹ ਲਈ ਸੀ, ਔਰ ਚੰਡੀਗੜ੍ਹ ਬਣਿਆ ਹੀ ਪੰਜਾਬ ਲਈ ਸੀ, ਇਹ ਵੀ ਉਹਨੇ ਨਹੀਂ ਕਿਹਾ। ਉਲਟਾ ਕਹਿ ਤਾ ਸਾਨੂੰ ਵੀ ਵਿੱਚੋਂ ਦੇ ਦਿਓ ਬਣਾਉਣ ਲਈ। ਮਤਲਬ ਕਿ ਸਭ ਇਮੈਚੁਰ, ਸਭ ਤੋਂ ਮਾੜੀ ਜਿਹੜੀ ਸਟੇਟਮੈਂਟ ਕਿਸੇ ਚੀਫ ਮਿਨਿਸਟਰ, ਉਹ ਇਹ ਸੀਗੀ ਸਾਰੀ, ਉਹਨੇ ਦਿੱਤੀ, ਕਲੇਮ ਨਹੀਂ ਕੀਤਾ। ਤੇ ਹੁਣ ਨੈਚੁਰਲੀ ਹੁਣ ਕੋਈ ਨਾ ਕੋਈ ਮੁੱਦਾ ਅਗਲੇ ਨੇ ਪੇਸ਼ ਕਰਤਾ ਵੀ ਲੜੋ ਇਹਦੇ ਤੇ। ਦਿੱਲੀ ਵਾਲੇ ਮੁੱਦੇ ਵੀ ਪੇਸ਼ ਕਰਦੇ, ਲੜੀ ਜਾਓ ਇਹਦੇ 'ਚ ਰਹੇ, ਥੋੜ੍ਹੇ ਜਿਹੇ ਗਰਮ ਰਹੇ ਸਿਆਸਤ ਇੱਥੇ। ਉਹ ਜਾਣ ਕੇ ਰੱਖਣਾ ਚਾਹੁੰਦੇ ਇਹਦੇ ਤੇ ਆਪਦਾ ਉਹ ਹਿੰਦੂ ਏਜੰਡਾ, ਉਹਨਾਂ ਦਾ RSS agenda ਹੈਗਾ ਕਾਇਮ ਹੈ। ਤੇ ਅੱਛਾ, ਉਹਦੇ ਜਦੋਂ ਇਹ ਹੋਏਗਾ ਤਾਂ ਪੰਜਾਬ 'ਚ ਵੀ ਉਹਨਾਂ ਦਾ ਹਿੰਦੂ ਦਾ ਜਿਹੜਾ ਵੋਟ ਬੈਂਕ ਆ, ਉਹ ਕਾਇਮ ਰਹਿੰਦਾ। ਜੇ ਪੰਜਾਬ 'ਚ ਲੜਾਈ ਹੁੰਦੀ ਰਹਿੰਦੀ ਹੈ ਤਾਂ ਸਰਗਰਮ ਕੋਈ ਐਜੀਟੇਸ਼ਨ ਚੱਲਦੀ ਹੈ, ਉਹਨਾਂ ਦਾ ਹਿੰਦੂ ਏਜੰਡਾ ਪੰਜਾਬ 'ਚ ਵੀ ਕਾਇਮ ਰਹਿੰਦਾ। ਤੇ BJP ਤਾਂ ਉਸੇ ਹਿੰਦੂ ਏਜੰਡੇ ਤੇ ਉਹੀ ਹਿੰਦੂ ਪਾਪੂਲੇਸ਼ਨ ਦੇ ਵਿੱਚ ਹੀ ਆਪਦੀਆਂ ਸ਼ਾਖਾਂ ਫੈਲਾਉਣੀਆਂ ਨੇ। ਤੋ ਇਸ ਕਰਕੇ ਪੋਲਿਟਿਕਸ ਦਾ ਪਾਰਟ ਹੈ।
ਤੇ جیہڑی ਐਜੀਟੇਸ਼ਨ, ਚਲੋ ਹੁਣ ਤੁਹਾਡੇ ਸਾਹਮਣੇ ਕੋਈ ਮਸਲਾ ਪੇਸ਼ ਕਰਤਾ ਤਾਂ ਐਜੀਟੇਸ਼ਨ ਹੋਣੀ ਹੈ, ਹੋਣੀ ਚਾਹੀਦੀ ਵੀ ਹੈ। ਉਹ ਐਜੀਟੇਸ਼ਨ ਦਾ ਮਾਹੌਲ ਹੀ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਤਾ, ਤੁਸੀਂ ਭੱਜੋਗੇ ਕਿਵੇਂ? ਤਾਂ ਇਸ ਕਰਕੇ ਜਿਹੜਾ ਬਲਵੀਰ ਸਿੰਘ ਰਾਜੇਵਾਲ ਦਾ ਤੇ ਹੋਰ ਸਾਰਿਆਂ ਦਾ ਕਹਿਣਾ ਹੈ, ਇਹ ਠੀਕ ਹੈ, ਐਜੀਟੇਸ਼ਨ ਹੋਊਗੀ। ਸੁਨੀਲ ਜਾਖੜ ਨੇ ਵੀ ਕਹਿਤਾ, BJP ਦੇ ਵਿੱਚ ਹੋ ਕੇ ਕਹਿਤਾ। ਇਹਦੇ ਵਿੱਚ ਲੱਗਦਾ ਵੀ BJP ਦੋਨੋਂ ਗੱਲਾਂ, BJP ਇਹ ਵੀ ਚਾਹੁੰਦੀ ਆ ਵੀ ਅਸੀਂ ਇਹਨਾਂ ਨੂੰ ਲੜਾਈ ਦਾ ਮਾਹੌਲ 10 ਏਕੜ ਦਾ ਭੇਜਿਆ ਸੀ, ਚੁੱਪ ਹੀ ਕਰਕੇ ਬਹਿ ਗਏ। ਉਹਨਾਂ ਨੇ ਆਪਣੇ ਬੰਦੇ ਤੋਂ ਹੀ ਕਹਾਤਾ ਸੁਨੀਲ ਜਾਖੜ ਤੋਂ ਵੀ ਯਾਰ ਤੂੰ ਹੀ ਕਹਿ ਹੁਣ, ਇਹ ਤਾਂ ਚੁੱਪ ਹੀ ਕਰ ਗਏ ਆ। ਇਸ ਕਰਕੇ ਉਹ ਮਾਹੌਲ ਉਹ ਆਪ ਵੀ ਦਿੰਦੇ ਆ, ਆਪ ਦਿੰਦੇ ਆ ਵੀ ਆਹ ਲੜਾਈ ਦਾ ਮਾਹੌਲ ਆ ਵੀ ਇੱਥੇ ਲੜੋ। ਇਸ ਕਰਕੇ ਤੇ ਉਹ ਹੁੰਦਾ ਇਹ ਹੈ ਵੀ ਜਦੋਂ ਕਿਸੇ ਬਿਮਾਰੀ ਨੂੰ ਇਲਾਜ ਕਰਨਾ ਹੋਵੇ ਤੇ ਉਹ ਬਿਮਾਰੀ ਦਾ ਥੋੜ੍ਹੇ ਜਿਹੇ ਕਿਰਮ ਵੀ ਪਾ ਹੀ ਦਿੱਤੇ ਜਾਂਦੇ ਆ।
ਪਰ ਜਸਪਾਲ ਜੀ, ਪੰਜਾਬ ਹਿੰਦੁਸਤਾਨ ਜਦੋਂ ਦਾ ਆਜ਼ਾਦ ਹੋਇਆ, ਪੰਜਾਬ ਇੱਕੋ ਇੱਕ ਸੂਬਾ ਹੈ ਜਿਹਨੂੰ ਆਪਣੀ ਰਾਜਧਾਨੀ ਨਹੀਂ ਮਿਲੀ, ਭਾਵੇਂ ਕਿ ਇਹ ਰਾਜਧਾਨੀ ਉਹਦੇ ਹੀ ਇਲਾਕਿਆਂ ਚੋਂ ਕੱਢ ਕੇ ਬਣਾਈ ਗਈ ਹੈ। ਇਹੋ ਜਿਹਾ ਹਿੰਦੁਸਤਾਨ ਦੇ ਵਿੱਚ ਕਿਸੇ ਹੋਰ ਸਟੇਟ ਨਾਲ ਨਹੀਂ ਵਾਪਰਿਆ। ਇਹ ਜਿਹੜਾ ਹੈ, ਮਤਲਬ ਧੱਕਾ ਹੈ, ਸ਼ਰੇਆਮ ਹੋਇਆ। ਇਹਦੇ ਪਿੱਛੇ ਲੰਮੀ ਕਹਾਣੀ ਕਿਉਂ, ਇਹ ਇੰਨਾ ਮਾਮਲਾ ਟੇਢਾ ਕਿਉਂ ਚੱਲਦਾ ਗਿਆ ਹੁਣ ਤੱਕ ਵੀ? ਅਜੇ ਵੀ ਇਨਸਾਫ ਦੀ ਕੋਈ ਆਸ ਨਹੀਂ ਲੱਗਦੀ, ਭਾਵੇਂ ਕਿ ਅੰਦੋਲਨ ਹੋਣਗੇ, ਇਨਸਾਫ ਦੀ ਅਜੇ ਵੀ ਕੋਈ ਆਸ ਨਹੀਂ ਲੱਗਦੀ।
ਦੇਖੋ, ਇਨਸਾਫ ਦੇਣ ਨਾਲ ਤਾਂ ਪੋਲਿਟਿਕਸ ਨਹੀਂ, ਦਿੱਲੀ ਦੀ ਨਹੀਂ ਚੱਲਦੀ ਨਾ। ਹਿੰਦੂਤਵਾ ਪੋਲਿਟਿਕਸ ਤਾਂ ਇਹ ਚੱਲਦੀ ਹੈ ਵੀ ਇੱਥੇ ਵਿਤਕਰਿਆਂ ਦਾ ਵੱਡੀ ਪੰਡ ਵਿਤਕਰਿਆਂ ਦੀ ਬਣੇ ਤਾਂ ਪੰਜਾਬ ਵਾਲੇ ਤੇ ਸਿੱਖ ਲੜਾਈ ਕਰਨ। ਸਿੱਖ ਪੰਜਾਬ ਵਾਲੇ ਨੇ ਤਾਂ ਨਹੀਂ ਕਰਨੀ, ਸਿੱਖ ਲੜਾਈ ਕਰਨ। ਤੇ ਸਿੱਖਾਂ ਵਿੱਚ ਕਦੇ ਖਾਲਿਸਤਾਨ ਦੀ ਗੱਲ ਖੜ੍ਹੀ ਕਰ ਦਿਓ ਤੇ ਕਦੇ ਜੇ ਉਹ ਹੁਣ ਉਹਦਾ ਖਾਲਿਸਤਾਨ ਦਾ ਜੇ ਕੋਈ ਬਹੁਤਾ ਵੱਡਾ ਇੱਥੇ ਉਹਦਾ ਸਪੋਰਟਰ ਨਹੀਂ ਜਾਂ ਉਸ ਇਸ਼ੂ ਤੇ ਇੱਥੇ ਸਿੱਖ ਮੋਬਿਲਾਈਜ਼ ਨਹੀਂ ਹੁੰਦੇ ਤਾਂ ਨਵੇਂ ਸ਼ੁਰੂ ਕਰ ਦਿਓ। ਇਹ ਨਵੇਂ ਸ਼ੁਰੂ ਕੀਤੇ, ਇਸੇ ਕਰਕੇ ਲਗਾਤਾਰ 75 ਤੋਂ ਬਾਅਦ, 47 ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਇਸ਼ੂ, ਕਦੇ ਇਸ਼ੂ, ਕਦੇ ਪਾਣੀਆਂ ਦਾ, ਕਦੇ ਦਰਿਆਵਾਂ ਦਾ, ਕਦੇ SYL ਦਾ, ਲਗਾਤਾਰ ਇਸ਼ੂ ਖੜ੍ਹੇ ਕੀਤੇ ਗਏ ਆ। ਤੇ ਹੁਣ ਵੀ ਇੱਕ ਨਵਾਂ ਇਸ਼ੂ ਖੜ੍ਹਾ ਕਰਤਾ, ਕਿਉਂਕਿ ਪਹਿਲੇ ਜਿਹੜੇ ਇਸ਼ੂ ਖੜ੍ਹੇ ਕੀਤੇ ਹੁੰਦੇ ਆ, ਉਹਨਾਂ ਉੱਤੇ ਫਿਰ ਲੋਕ ਸੁਸਤਾ ਜਾਂਦੇ ਆ, ਉਸ ਉੱਤੇ ਓਨੇ ਇਮੋਸ਼ਨਲ ਹੋ ਕੇ ਸੜਕਾਂ ਤੇ ਨਹੀਂ ਆਉਂਦੇ। ਹੁਣ ਨਵਾਂ ਇਸ਼ੂ ਖੜ੍ਹਾ ਕਰਤਾ। ਤੇ ਇਸ ਕਰਕੇ ਵਿਤਕਰੇ ਹੁੰਦੇ ਆ। ਉਹਨਾਂ ਨੂੰ ਕੀ ਪਰਵਾਹ ਹੈ ਵੀ ਪੰਜਾਬ ਦੀ ਚੰਡੀਗੜ੍ਹ ਹੈ ਜਾਂ ਨਹੀਂ ਹੈ, ਰਾਸ਼ਟਰ ਦੀ ਰਾਜਧਾਨੀ ਹੈ ਜਾਂ ਨਹੀਂ ਹੈ। ਉਹਨਾਂ ਨੂੰ ਕੋਈ ਇਹੋ ਜਿਹੀ ਸਮੱਸਿਆ ਨਹੀਂ। ਉਹਨਾਂ ਨੇ ਤਾਂ ਆਪਦੀ ਦਿੱਲੀ ਵਾਲੀ ਪੋਲਿਟਿਕਸ ਦੀ ਗਿਣਤੀਆਂ ਮਿਣਤੀਆਂ ਕਰਨੀਆਂ ਜਾਂ ਦੇਸ਼ ਦੀ ਪੋਲਿਟਿਕਸ ਦੀ ਕਰਨੀ ਹੈ। ਉਸ ਕਰਕੇ ਉਹ ਜਿਹੜੀਆਂ ਨੈਸ਼ਨਲ ਪਾਰਟੀਆਂ, BJP ਹੋਈ, ਕਾਂਗਰਸ ਹੋਈ ਕਿਸੇ ਵੇਲੇ, ਅੱਜ ਵੀ ਉਹਨਾਂ ਦੀ ਆਪਣੀਆਂ ਗਿਣਤੀਆਂ ਮਿਣਤੀਆਂ ਪੰਜਾਬ ਦੇ ਸੰਬੰਧ 'ਚ। ਪੰਜਾਬ ਉਹਨਾਂ ਲਈ ਇਸ ਕਿਸਮ ਤੇ ਐਗਜ਼ਿਸਟ ਨਹੀਂ ਕਰਦਾ, ਨਾ ਸਿੱਖ ਐਗਜ਼ਿਸਟ ਕਰਦੇ ਆ। ਉਹਨਾਂ ਨੂੰ ਜਿੱਥੇ ਲੱਗਦਾ, ਭਾਵੇਂ ਕੈਨੇਡਾ 'ਚ ਪੋਲਿਟਿਕਸ ਸ਼ੁਰੂ ਕਰਨੀ ਪੈ ਜੇ, ਭਾਵੇਂ ਇੱਥੇ ਚੰਡੀਗੜ੍ਹ ਦੇ ਇਸ਼ੂ ਉੱਤੇ ਜਾਂ ਹਰਿਆਣੇ ਦੀ ਅਸੈਂਬਲੀ ਦੇ ਲਈ 10 ਏਕੜ ਦੇਣ ਦੇ ਮਸਲੇ ਉੱਤੇ ਇਸ਼ੂ ਹੋਵੇ ਖੜ੍ਹਾ ਕਰਨਾ, ਉਹਨਾਂ ਖੜ੍ਹਾ ਕਰਕੇ ਰੱਖਣਾ ਹੈ।
ਹਾਂ, ਇਹ ਹੈ। ਤੇ ਭਾਵੇਂ ਤੁਹਾਡਾ ایتھے ਝੋਨਾ ਨਾ ਚੱਕਿਆ ਜਾਵੇ, ਝੋਨੇ ਲਈ ਵੀ ਫਿਰ ਉਹੋ ਜਿਹਾ ਮਾਹੌਲ ਖੜ੍ਹਾ ਕਰ ਦਿਓ, ਖਰੀਦ ਘਟਾ ਦਿਓ। ਸਾਰੇ ਮਸਲੇ ਜਾਣ ਬੁੱਝ ਕੇ ਖੜ੍ਹੇ ਕਰਨੇ ਹੁੰਦੇ ਆ, ਹੌਲੀ ਹੌਲੀ ਫਿਰ ਇਹ ਕਰਕੇ ਰੱਖਣਾ, ਇਹੀ ਇੱਕ ਪੋਲਿਟਿਕਸ ਹੈ।
ਨਹੀਂ, ਇਹ ਪੋਲਿਟਿਕਸ ਤਾਂ ਆਪਣੀ ਥਾਂ ਦੇ ਉੱਪਰ ਹੈਗੀ ਹੈ, ਪਰ ਇਹਦੇ ਨਾਲ ਜੋ ਇਸ ਪਾਸੇ ਜਿਹੜਾ ਆਪਸ ਦੇ ਵਿੱਚ ਮਤਭੇਦ ਹੁੰਦੇ ਆ, ਮਤਲਬ ਕਿਸਾਨ ਅੰਦੋਲਨ ਦੌਰਾਨ ਪੰਜਾਬ ਤੇ Haryana ਦੇ ਕਿਸਾਨ ਇਕੱਠੇ ਹੋਏ ਸੀ, ਇਕਜੁੱਟ ਹੋਏ ਸੀ, ਭਾਵੇਂ ਕਿ ਉਹਨਾਂ ਨੂੰ ਪਾੜਨ ਦੀਆਂ, ਵੱਖ ਵੱਖ ਕਰਨ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ ਸੀਗੀਆਂ, ਪਰ ਉਹਨਾਂ ਕਿਹਾ ਵੀ ਅਸੀਂ ਆਪੇ ਮਾਮਲਾ ਜਿਹੜਾ ਪਾਣੀਆਂ ਦਾ ਹੱਲ ਕਰ ਲਾਂਗੇ, ਤੇ ਪਹਿਲਾਂ ਸਾਡਾ ਜਿਹੜਾ ਨਾ ਤਿੰਨੇ ਖੇਤੀ ਕਾਨੂੰਨ ਰੱਦ ਕਰੋ। ਉਸ ਸਮੇਂ ਜਿਹੜੀ ਏਕਤਾ ਹੋਈ ਆ, ਉਹਨੂੰ ਦੁਬਾਰਾ ਫੇਰ ਤੋੜਨ ਦੇ ਯਤਨ ਵੀ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ।
ਉਸੇ ਤਰੀਕੇ ਉਹਦੇ ਤੋੜਨ ਦੇ ਇੱਕ ਯਤਨ ਥੋੜ੍ਹਾ ਹੋਇਆ, ਇਹ ਯਤਨ ਕੀਤਾ ਉਹਨਾਂ ਨੇ ਹਰਿਆਣੇ ਦੇ ਵਿੱਚ ਜਾਟ ਤੇ ਨੌਨ ਜਾਟ ਦਾ ਮਸਲਾ ਖੜ੍ਹਾ ਕਰਕੇ ਉਹ ਇਲੈਕਸ਼ਨ ਜਿੱਤੇ, ਤੀਜੇ ਵਾਰ ਜਿੱਤੇ। ਹੁਣ ਉਹਨਾਂ ਨੇ ਹਰਿਆਣੇ ਨੂੰ ਲੱਗਿਆ ਵੀ ਅਸੀਂ ਹੁਣ ਜਾਟ ਹੈ, ਉਹ ਕਹਿੰਦੇ ਅਸੀਂ ਹੁਣ ਜਾਟਸਤਾਨ, ਜਾਟ ਲੈਂਡ ਦੀ ਮੰਗ ਖੜ੍ਹੀ ਕਰਤੀ ਉਹਨਾਂ ਨੇ। ਉਹ ਇਸੇ ਚੋਂ ਨਿਕਲੀ ਹੈ ਨਾ, ਰਿਐਕਸ਼ਨ ਚੋਂ ਨਿਕਲਦੀ ਹੈ। ਤੇ ਉਹ ਰਿਐਕਸ਼ਨ ਤਾਂ ਇਹਨਾਂ ਨੇ ਤਿਆਰ ਕਰਨਾ ਹੁੰਦਾ। ایہدے نال دونوں گلاں ہونگیاں، ਜਾਟ ਆਪਦਾ حصہ ਵੀ ਮੰਗ ਰਿਹਾ, ਸਮੀਕਰਨ ਕਰਨਗੇ, ਪਰ ਇਹਦੇ ਨਾਲ ਨੌਨ ਜਾਟ ਵੀ ਥੋੜ੍ਹੇ ਜਿਹੇ ਹੋਰ ਇਕੱਠੇ ਹੋ ਜਾਣਗੇ ਬੀਜੇਪੀ ਨਾਲ ਜੁੜ ਜਾਣਗੇ। ਬੀਜੇਪੀ ਦੀ ਪਰਮਾਨੈਂਟ ਕੰਸਟੀਚੁਐਂਸੀ ਨੌਨ ਜਾਟ ਹੋ ਜਾਣਗੇ ਹਰਿਆਣੇ 'ਚ ਹੋ ਗਏ। ਇਹੀ ਹੈ ਐਕਸਰਸਾਈਜ਼ ਪੰਜਾਬ 'ਚ ਵੀ ਹੁੰਦੀ ਹੈ। ਉਹ ਇਹ ਸਾਰੀਆਂ ਆਪਦੀ ਆਪਦੀਆਂ ਜੇਹੜੀਆਂ ਇਲੈਕਸ਼ਨ ਦੀਆਂ ਕੰਸਟੀਚੁਐਂਸੀਆਂ, ਉਹਨਾਂ ਨੂੰ ਖੜ੍ਹੇ ਕਰਨ ਦੇ ਪੰਜਾਬ ਦੀ ਸਿਆਸਤ ਦੀ ਸਾਰੀ ਸਾਰੀ ਗੇਮ ਹੈ। ਤੇ ایتھے ਇਸ਼ੂ ਨਹੀਂ, ایتھے ਇਹ ਨਹੀਂ ਹੈ। ਸਵਾਲ ਤਾਂ ਇਹ ਹੈ ਵੀ ਜਦੋਂ ਮੈਚੁਰ ਡੈਮੋਕ੍ਰੇਸੀ ਆ, ਉਹਦੇ 'ਚ ਹੁੰਦਾ ਵੀ ਜਿੰਨਾ ਕੁ ਕੋਈ ਕਿਸੇ ਦੀ ਆਬਾਦੀ ਆ, ਓਨਾ ਹਿੱਸਾ ਉਹਨੂੰ ਸੱਤਾ 'ਚੋਂ ਮਿਲੇ। ਇਹ ਅਸੂਲ ਹੈ ਸਾਰੀ ਦੁਨੀਆ ਦੇ ਵਿੱਚ। ਤੇ ਮਾਈਨੋਰਿਟੀਆਂ ਦੀ ਤੁਸੀਂ ਪ੍ਰੋਟੈਕਸ਼ਨ ਵੀ ਕਰੋ, ਤੁਸੀਂ ਇਹੋ ਜਿਹਾ ਅਰੇਂਜਮੈਂਟ ਕਰੋ, ਮਾਈਨੋਰਿਟੀਆਂ ਦਾ ਇੱਥੇ ਵਾਈਪ ਆਊਟ ਵੀ, ਖਤਮ ਵੀ ਕਰ ਦਿੱਤੇ ਜਾ ਸਕਦੀਆਂ ਹੈਗੀਆਂ, ਛੋਟੀਆਂ ਛੋਟੀਆਂ ਮਾਈਨੋਰਿਟੀਆਂ ਖਤਮ ਹੋ ਵੀ ਜਾਂਦੀਆਂ। ਤੇ ਇਸ ਕਰਕੇ ਫਿਰ, ਪਰ ਉਹ ਨਹੀਂ ਕਰਨਾ, ਉਹ ਤਾਂ ਇੱਕ ਸਾਨ ਦੇ ਲੈਵਲ ਤੇ ਉਹਨੂੰ ਤਾਂ ਇੱਕ ਉਹਦੇ ਉੱਤੇ ਤਾਂ ਫਿਰ ਵੱਡੀ ਵੱਡੀ ਪੋਲਿਟਿਕਸ ਖੜ੍ਹੀ ਕਰਨੀ ਹੁੰਦੀ ਹੈ। ਇਹ ਇੱਥੇ ਹੋ ਰਿਹਾ ਦੇਸ਼ 'ਚ। ਕਾਂਗਰਸ ਨੇ ਕਿਸੇ ਵੇਲੇ 80ਵੇਂ 'ਚ ਕੀਤਾ, ਹੁਣ ਬੀਜੇਪੀ ਉੱਥੋਂ ਲੱਗੀ ਹੈ। ਉਹੀ ਪੇਟੈਂਟ ਫਾਰਮੂਲਾ ਹੈ, ਪੇਟੈਂਟਡ ਫਾਰਮੂਲਾ ਹੈ, ਕੋਈ ਨਵਾਂ ਫਾਰਮੂਲਾ ਨਹੀਂ ਇਹ ਜਿਹੜਾ, ਇਹ ਉਹੀ ਪੁਰਾਣਾ ਫਾਰਮੂਲਾ ਚੱਲੀ ਜਾਂਦਾ। ਹਾਂਜੀ।
ਇਹ ਜੇ ਦੇਖ ਰਹੇ, ਮਤਲਬ ਜਿਹੜਾ ਤੁਸੀਂ ਫਾਰਮੂਲੇ ਦੀ ਗੱਲ ਕਰਦੇ ਆ, ਮਤਲਬ ਮਨੀਪੁਰ ਆ ਜਿਹੜਾ ਲੰਮੇ ਸਮੇਂ ਤੋਂ ਸੁਲਗ ਰਿਹਾ, ਹੁਣ ਦੁਬਾਰਾ ਫੇਰ ਉੱਥੇ ਵੱਡੇ ਭਾਂਬੜ ਮੱਚ ਗਏ ਆ। ਇਹ ਸਾਡੀ ਮਸਲਿਆਂ ਨੂੰ ਸੁਲਝਾਉਣ ਪਿੱਛੇ ਨਾਕਾਮੀ ਆ ਜਾਂ ਸਾਡੀ ਇਹ ਰਾਜਨੀਤੀ ਹੈ, ਕੀ ਇਹਦੇ ਚ ਤੁਸੀਂ?
ਮੈਂ ਤਾਂ ਇਹਨੂੰ ਰਾਜਨੀਤੀ ਸਮਝਦਾ, ਕੋਈ ਨਾਕਾਮੀ ਵਾਲੀ ਗੱਲਬਾਤ ਨਹੀਂ, ਰਾਜਨੀਤੀ ਹੈ। ਫੇਅਰ ਗੇਮ ਨਹੀਂ ਕਰਨੀ ਜਿਹੜਾ ਕਿਸੇ ਦਾ ਹੈਗਾ। ਉੱਥੇ ਹੁਣ ਫਰਜ਼ ਕੀਤਾ ਵੀ ਉਹ ਕੁੱਕੀ ਹੈ, ਉਹ ਕ੍ਰਿਸਚਨ ਹੈ ਜ਼ਿਆਦੇ, ਤੇ ਦੂਜੇ ਜਿਹੜੇ ਮਥਈ ਹੈ, ਮੈਤੀ ਹੈ ਤੇ ਉਹ ਹਿੰਦੂ ਹੈ। ਉੱਥੇ ਇਹ ਮਸਲਾ ਖੜ੍ਹਾ ਕੀਤਾ। ਬੇਸਿਕਲੀ ਤਾਂ ਇਹਦੇ ਪਿੱਛੇ ਕੁਛ ਨਾਲ ਲੱਗਦੇ ਹਿੰਦੂਆਂ ਨੂੰ ਇੱਕ ਥਾਂ ਕਰਨਾ ਜਾਂ ਹਿੰਦੂਆਂ 'ਚ ਆਪਦਾ ਇੱਕ ਸਪੋਰਟ ਬੇਸ ਖੜ੍ਹਾ ਕਰਨਾ, ਉਹਦੇ ਕਰਕੇ ਮਣੀਪੁਰ ਨੂੰ ਅੱਗ ਲੱਗੀ ਹੋਈ ਆ ਤੇ ਲੱਗਦੀ ਰਹੇਗੀ। ਸੋ ਇਸ ਕਰਕੇ ਉਹ ਇਸੇ ਅੱਗ ਦੇ ਵਿੱਚ ਹੀ ਉਹ ਝੁਲਸ ਰਿਹਾ ਮਣੀਪੁਰ। ਕਤਲ ਹੋ ਜਾਂਦੇ, ਕਤਲ ਹੋ ਹੀ ਜਾਣ, ਇਹਨਾਂ ਨੂੰ ਕਤਲਾਂ ਨਾਲ ਨਹੀਂ ਕੋਈ ਸਵਾਲ। ਪੋਲੀਟਿਕਸ ਕਿੱਥੇ ਚੱਲਦੀ ਹੈ, ਉਹ ਕਤਲਾਂ ਦਾ ਦਿੱਲੀ ਤੱਕ ਕੋਈ ਬਹੁਤਾ ਅਸਰ ਨਾ ਹੋਵੇ, ਉੱਥੇ ਚੱਲੀ ਜਾਵੇ, ਉੱਥੇ ਸਾਡੀ ਪੋਲੀਟਿਕਸ ਦਾ ਇੱਕ ਕੰਸਟੀਚੁਐਂਸੀ ਤਿਆਰ ਹੋ ਜੇ, ਉਹ ਕਰ ਰਹੇ।
ਇਸੇ ਤਰ੍ਹਾਂ ਮਤਲਬ ਚੰਡੀਗੜ੍ਹ ਦੇ ਮਾਮਲੇ ਤੇ ਵੀ ਉੱਪਰ ਰਾਜਨੀਤੀ ਚੱਲਦੀ ਰਹੇਗੀ, ਮਤਲਬ ਇਹ ਬੰਦ ਨਹੀਂ ਹੋਣ ਵਾਲੀ। ਚੰਡੀਗੜ੍ਹ ਪੰਜਾਬ ਨੂੰ ਮਿਲਦਾ ਕਿ ਨਹੀਂ ਮਿਲਦਾ, ਇਹ ਮਾਮਲਾ ਖੜ੍ਹਾ ਹੀ ਰਹੇਗਾ।
ਦੇਖੋ, ਜਿਵੇਂ ਅਕਾਲੀ ਦਲ ਦੇ ਵਿੱਚ ਕੋਈ ਕਪੈਸਿਟੀ ਨਹੀਂ ਵੀ ਆਪਦੀ ਪੋਲਿਟਿਕਸ ਬਦਲ ਲੈਣ, ਸਮਰੱਥਾ ਹੀ ਨਹੀਂ ਹੈ। ਇਹ ਜਿਹੜਾ ਸੈਟਅਪ ਹੈ, ਜਿਹੜੇ ਲੀਡਰਸ਼ਿਪ ਹੈ, ਦੋਨੋਂ ਧੜਿਆਂ ਦੇ ਲੀਡਰਸ਼ਿਪ ਹੈ, ਇਹਨਾਂ 'ਚ ਸਮਰੱਥਾ ਨਹੀਂ ਵੀ ਨਵੀਂ ਪੋਲਿਟਿਕਸ, ਜਿਹੜੀ ਜੈਨੂਅਨ ਪੋਲਿਟਿਕਸ ਹੈ ਜਾਂ ਰੀਜਨਲ ਪੋਲਿਟਿਕਸ ਹੈ, ਉਹ ਸ਼ੁਰੂ ਕਰ ਲੈਣ। ਐਵੇਂ ਬੀਜੇਪੀ 'ਚ ਇੱਕ ਸਮਰੱਥਾ ਨਹੀਂ ਵੀ ਜਿਹੜਾ ਏਜੰਡਾ ਆਰਐਸਐਸ ਦਾ 1925 ਤੋਂ ਸ਼ੁਰੂ ਕੀਤਾ, ਉਹ ਏਜੰਡੇ ਤੇ ਹੀ ਕੰਮ ਉਹ ਕਰ ਰਹੇ ਆ। ਹਾਂ, ਇਸ ਕਰਕੇ ਉਹ ਸੈਕੂਲਰਿਜ਼ਮ ਜਾਂ ਡੈਮੋਕ੍ਰੈਟਿਕ ਜਿਹੜੇ ਆਦਰਸ਼ ਆ, ਉਹ ਤਾਂ ਇੱਥੇ ਲਾਗੂ ਹੋਏ ਨਹੀਂ ਜਾਂ ਬੜੇ ਥੋੜ੍ਹੇ ਘਣੇ ਲਾਗੂ ਹੋਏ ਆ। ਪਾਕਿਸਤਾਨ ਦੇ ਮੁਕਾਬਲੇ 'ਚ ਥੋੜ੍ਹੇ ਬਹੁਤ ਹੋਏ ਆ, ਜੇ ਅਸੀਂ ਉਹ ਦੇਖੀਏ।
ਤੇ ਚੰਡੀਗੜ੍ਹ ਦੇ ਮੁੱਦੇ ਦੇ ਉੱਪਰ ਜਿਹੜੀ ਜ਼ਮੀਨ Haryana ਨੂੰ ਦੇਣ ਦੀ, ਰਾਜਧਾਨੀ ਬਣਾਉਣ ਨਾ ਵਿਧਾਨ ਸਭਾ ਬਣਾਉਣ ਲਈ ਹੈ, ਉਹਦੇ ਤੇ ਕਿੱਡਾ ਕੁ ਅੰਦੋਲਨ ਤੁਸੀਂ ਦੇਖਦੇ ਹੋ, ਕਿੱਡਾ ਕੁ ਵੱਡਾ ਅੰਦੋਲਨ ਹੋਣ ਦੀ ਪੋਸੀਬਿਲਿਟੀਜ਼ ਹੈ?
ਵੇਖੋ, ਅੰਦੋਲਨ ਉਹਦੇ ਤੇ ਤਾਂ ਖੜ੍ਹਾ ਕੀਤਾ ਜਾ ਰਿਹਾ, ਕਿਸਾਨੀ ਅੰਦੋਲਨ ਨੂੰ ਉੱਧਰਲੇ ਪਾਸਿਓਂ ਕਮਜ਼ੋਰ ਕਰਨਾ। ਹੁਣ ਜੇ ਕਿਸਾਨ, ਹਾਂ, ਜੇ ਇਹ ਵੀ ਹੈ ਕਿ ਨਾ ਵੀ ਕਿਹੜਾ ਅੰਦੋਲਨ, ਕਿਹੜੀ ਲੋੜ ਹੈ, ਜੇ ਉੱਧਰ ਉਸ ਪਾਸੇ ਫਸਲਾਂ ਫੁਸਲਾਂ ਦਾ ਜ਼ਿਆਦਾ ਬੁਰਾ ਹਾਲ ਹੋਇਆ, ਫਿਰ ਇਹ ਅੰਦੋਲਨ ਨਹੀਂ ਉੱਠੂਗਾ। ਜੇ ਉੱਧਰ ਠੀਕ ਠਾਕ ਰਿਹਾ ਸਾਰਾ ਸਿਸਟਮ, ਫਿਰ ਇਹ ਜੋ ਡਾਊਟ, ਦੇਖੋ, ਜਦੋਂ 84 ਵਾਲਾ ਮਾਹੌਲ ਸੀਗਾ, 84 ਵੇਲੇ, ਉਦੋਂ ਝੋਨਾ ਵੀ ਟੌਪ ਤੇ ਹੋਇਆ ਸੀ, ਕਣਕ ਵੀ ਬਹੁਤ ਜ਼ਿਆਦਾ ਹੋਈ ਸੀ, ਪ੍ਰੋਡਕਸ਼ਨ ਵੀ ਸਿਖਰ ਦੀ ਸੀ ਤੇ ਇਹ ਸਾਰੀ ਕੋਈ ਚੀਜ਼ ਦੀ ਲਿਫਟਿੰਗ ਵੀ, ਸਾਰਾ ਖਰੀਦ ਵੀ ਬੜੇ ਸੋਹਣੇ ਤਰੀਕੇ ਨਾਲ ਹੋਂਦੀ ਰਹੀ ਹੈ। ਇਸ ਕਰਕੇ ਉਹ ਦੂਜਾ ਵੱਡੇ ਮਾਹੌਲ ਦੇ ਵਿੱਚ ਸਾਰੇ ਇਨਵੋਲਵ ਹੋ ਗਏ ਆ। ਹਾਂ, ਇਸ ਕਰਕੇ ਇਹ ਦੇਖਿਆ ਜਾਂਦਾ ਕਿ ਨਾ ਸਾਰਾ ਕੀ ਹੋਇਆ। ਠੀਕ। ਹਾਂਜੀ।
ਸੋ ਸਿੱਧੂ ਸਾਹਿਬ, ਤੁਸੀਂ ਇਹ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।